ਲੁਧਿਆਣਾ ਤੋਂ ਲੈ ਕੇ ਬਠਿੰਡਾ ਅਤੇ ਰਾਜਸਥਾਨ ਦੇ ਕਈ ਜ਼ਿਲ੍ਹਿਆਂ ਦੇ ਲਈ ਗੰਭੀਰ ਬਿਮਾਰੀਆਂ ਦਾ ਕਾਰਨ ਬਣੇ ਬੁੱਢੇ ਨਾਲੇ ਦੇ ਸਬੰਧ ਵਿੱਚ ਡੀਸੀ ਦਫ਼ਤਰ ਵਿਖੇ ਰਾਜ ਸਭਾ ਮੈਂਬਰ ਤੇ ਵਾਤਾਵਰਣ ਪ੍ਰੇਮੀ ਸੰਤ BalbirSinghSeechewal ਦੇ ਵੱਲੋਂ ਪ੍ਰਸ਼ਾਸਨਿਕ ਅਫਸਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਜਿਨ੍ਹਾਂ ਨੇ ਇਸ ਦੌਰਾਨ ਬੁੱਢੇ ਨਾਲੇ ਦੀ ਸਫਾਈ ਦਾ ਕੰਮ ਤੇਜ਼ੀ ਦੇ ਨਾਲ ਅੱਗੇ ਵਧਾਉਣ ਦਾ ਦਾਅਵਾ ਕੀਤਾ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸੰਤ ਸੀਚੇਵਾਲ ਨੇ ਕਿਹਾ ਕਿ ਮੀਟਿੰਗ ਦੌਰਾਨ ਬੁੱਢੇ ਨਾਲੇ ਦੇ ਵਿੱਚ ਡਿੱਗਦੇ ਪ੍ਰਦੂਸ਼ਿਤ ਪਾਣੀ, ਡੇਅਰੀਆਂ ਦੇ ਪ੍ਰਦੂਸ਼ਣ ਅਤੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਹੋਈ ਹੈ। ਇਸੇ ਤਰ੍ਹਾਂ ਵਿਧਾਨ ਸਭਾ ਦੀ ਕਮੇਟੀ ਦੇ ਵੱਲੋਂ ਬੁੱਢੇ ਨਾਲੇ ਦੇ ਸੁੰਦਰੀਕਰਨ ਦੇ ਲਈ 650 ਕਰੋੜ ਰੁਪਏ ਦੇ ਪ੍ਰੋਜੈਕਟ ਦੀ ਸੀਬੀਆਈ ਦੇ ਵੱਲੋਂ ਜਾਂਚ ਬਾਰੇ ਸਿਫਾਰਿਸ਼ ਦਾ ਉਹਨਾਂ ਨੇ ਸਮਰਥਨ ਕੀਤਾ। ਉਹਨਾਂ ਕਿਹਾ ਕਿ ਜੇਕਰ ਕੋਈ ਘਪਲਾ ਹੁੰਦਾ ਹੋਇਆ ਤਾਂ ਜਾਂਚ ਉਸ ਦੀ ਜ਼ਰੂਰ ਹੋਣੀ ਚਾਹੀਦੀ ਹੈ। ਹਾਲਾਂਕਿ ਬੁੱਢੇ ਨਾਲੇ ਦੀ ਸਫਾਈ ਦਾ ਕੰਮ ਸਿਰੇ ਨਾ ਚੜ੍ਹਨ ਬਾਰੇ ਉਹਨਾਂ ਨੇ ਸਵੀਕਾਰ ਕੀਤਾ ਹੈ ਕਿ ਕੋਈ ਦਬਾਅ ਜ਼ਰੂਰ ਇਸ ਤੇ ਦੇਖਣ ਨੂੰ ਮਿਲਿਆ। ਉਹਨਾਂ ਇਹ ਵੀ ਕਿਹਾ ਕਿ ਕਾਲੀ ਬੇਈ ਦੀ ਤਰ੍ਹਾਂ ਬੁੱਢਾ ਨਾਲਾ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ, ਜਿਸ ਨੂੰ ਕਿ ਸਾਫ਼ ਕੀਤਾ ਜਾਵੇਗਾ।
ਇਹਦੇ ਵਿੱਚ ਇੱਕ ਤਾਂ ਇੰਡਸਟਰੀਅਲ ਪਾਣੀ ਆ, ਉਹਦੇ ਵਿੱਚ ਜਿਹੜੇ ਹੈਵੀ ਮੈਟਲ ਆ ਰਹੇ ਉਹਨਾਂ ਤੇ ਗੱਲ ਹੋਈ ਹੈ। ਦੂਸਰਾ ਜਿਹੜੀ ਹੈਗੀ ਹੈ, ਇਹਦੇ ਵਿੱਚ ਡੈਰੀਆਂ ਦਾ ਪਾਣੀ ਪੈ ਰਿਹਾ। ਤੀਸਰਾ ਮਿਊਨਿਸਪਲ ਕਾਰਪੋਰੇਸ਼ਨ ਦਾ। ਇਹਨਾਂ ਤਿੰਨਾਂ ਦੇ ਉੱਤੇ ਗੱਲ ਪਈ ਹੈ। ਮਿਊਨਿਸਪਲ ਕਮੇਟੀ ਦਾ ਉਹ ਕੋਰਟ ਵਿੱਚ ਕੇਸ ਆ, ਉਹਨਾਂ ਨੂੰ ਕਿਹਾ ਕਿ ਜਲਦੀ ਜਲਦੀ ਸੋਲਵ ਹੋਵੇ। ਦੂਸਰਾ ਜਿਹੜਾ ਹੈਗਾ ਡੈਰੀਆਂ ਦਾ, ਉਹਦੇ ਉੱਤੇ ਜੋ ਵੀ ਗੰਦਾ ਪਾਣੀ ਪਾਉਂਦਾ, ਚਾਹੇ ਮਿਊਨਿਸਪਲ ਕਮੇਟੀ ਆ, ਚਾਹੇ ਇੰਡਸਟਰੀ ਹੈ ਤੇ ਚਾਹੇ ਜਿਹੜੀ ਹੈਗੀ ਆ ਡੈਰੀਆਂ, ਉਹਨਾਂ ਦੇ ਉੱਤੇ ਜਿਹੜੀ ਹੈਗੀ ਆ ਜੋ ਬਣਦੀ ਹੈ ਕਾਨੂੰਨ ਨੂੰ ਕਾਰਵਾਈ ਹੋਣੀ ਚਾਹੀਦੀ ਹੈ। ਬੁੱਢਾ ਦਰਿਆ ਪ੍ਰਦੂਸ਼ਣ ਮੁਕਤ ਹੋਣਾ ਚਾਹੀਦਾ। ਜਿਹੜਾ ਹੈਗਾ ਜਦ ਕਾਨੂੰਨ ਅਨੁਸਾਰ ਅਸੀਂ ਇਹਦੇ ਵਿੱਚ ਥੁੱਕ ਵੀ ਨਹੀਂ ਸਕਦੇ, ਫਿਰ ਇਹ ਜੋ ਕੁਛ ਹਾਲਤ, ਕਿਉਂਕਿ ਬੁੱਢਾ ਦਰਿਆ ਇਹ ਉਸੇ ਤਰ੍ਹਾਂ ਹੀ ਹੈ ਪਵਿੱਤਰ ਆ ਜਿਸ ਤਰ੍ਹਾਂ ਪਵਿੱਤਰ ਕਾਲੀ ਵੇਈਂ ਆ। ਪਵਿੱਤਰ ਕਾਲੀ ਵੇਈਂ ਦੇ ਵਿੱਚ ਵੀ ਬਾਬੇ ਨਾਨਕ ਨੇ ਟੁੱਭੀ ਲਾ ਕੇ ਬਾਣੀ ਉਚਾਰਨ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਗੁਰਦੁਆਰਾ ਗਊ ਘਾਟ ਲੁਧਿਆਣੇ ਦੇ ਵਿੱਚ ਵੀ ਆਏ। ਉੱਥੇ ਹੁਣ ਵੀ ਗੁਰਦੁਆਰਾ ਬਣਿਆ, ਉੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ। ਪਰ ਸਮੇਂ ਦੇ ਹਾਲਾਤਾਂ ਨੇ ਇਹੋ ਜਿਹੀ ਹਨੇਰੀ ਵਗੀ ਜਿਹਨੇ ਬੁੱਢੇ ਦਰਿਆ ਤੋਂ ਗੰਦਾ ਨਾਲਾ ਬਣਾਤਾ, ਉਹ ਦੁਬਾਰਾ ਬੁੱਢਾ ਦਰਿਆ ਬਣਿਆ। ਇਹਦੇ ਵਾਸਤੇ ਸਾਡੀਆਂ ਕੋਸ਼ਿਸ਼ਾਂ, ਅਸੀਂ ਰੈਗੂਲਰ ਮੀਟਿੰਗਾਂ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਰਿਜ਼ਲਟ ਜ਼ਰੂਰ ਦਿਸਣਗੇ।
ਜਿਹੜੀ ਵਿਧਾਨ ਸਭਾ ਕਮੇਟੀ ਆਈ ਸੀ, ਉਹਨੇ ਰਿਪੋਰਟ ਦਿੱਤੀ ਆ, ਮੰਗ ਕੀਤੀ ਸੀ ਸੀਬੀਆਈ ਦੀ ਜਾਂਚ ਹੋਵੇ, ਇਹਦੇ ਬਾਰੇ ਜੁਡੀਸ਼ੀਅਲ ਜਾਂਚ।
ਨਹੀਂ, ਜੇ ਉਹਨਾਂ ਨੂੰ ਲੱਗਦਾ ਵਾ ਵੀ ਇਹਦੇ ਵਿੱਚ ਕੋਈ ਘਪਲਾ ਹੋਇਆ ਤਾਂ ਹੋ ਜਾਏ, ਉਹਦੇ ਵਿੱਚ ਕੀ ਇਤਰਾਜ਼ ਵਾਲੀ ਗੱਲ?
ਤੇ ਬਾਬਾ ਜੀ, ਲੱਗਦਾ ਕਿਉਂ ਨਹੀਂ, ਜਿਵੇਂ ਤੁਸੀਂ ਵੀ ਬੜਾ ਇਹਦੇ ਤੇ ਉਹ ਸ਼ਿੱਦਤ ਕਰ ਰਹੇ ਹੋ, ਪਰ ਫਿਰ ਵੀ
ਨਹੀਂ, ਉਹਦਾ ਨਹੀਂ, ਹਾਲਤ ਦਾ ਤੁਸੀਂ ਦੇਖੋਗੇ, ਜਦੋਂ ਅਸੀਂ ਸ਼ੁਰੂ ਕੀਤਾ ਸੀ, ਬੋਤਲ ਅਸੀਂ ਪਾਣੀ ਦੀ ਭਰਦੇ ਸੀ ਤੇ 6 ਮਹੀਨੇ ਤੱਕ ਵੀ ਉਹ ਪਾਣੀ ਜਿਹੜਾ ਸੀਗਾ ਉਹਦਾ ਰੰਗ ਕਾਲਾ ਕਾਲਾ ਹੀ ਰਹਿੰਦਾ ਸੀ। ਹੁਣ ਜਿਹੜਾ ਤੁਸੀਂ ਭਰੋਗੇ, ਕਿਉਂਕਿ ਹੁਣ ਪਾਣੀ ਜਿਹੜਾ ਉਦੋਂ ਟਰੀਟਮੈਂਟ ਪਲਾਂਟ ਕੋਈ ਚੱਲਦਾ ਹੀ ਨਹੀਂ ਸੀ। ਹੁਣ ਜਿਹੜੇ ਟਰੀਟਮੈਂਟ ਇੰਡਸਟਰੀ ਵਾਲੇ 150 MLD, 40 MLD, 15 MLD ਉਹ ਚੱਲ ਰਿਹਾ ਤੇ ਜਿਹੜਾ ਲੁੱਕ ਛਿਪ ਕੇ ਜਿਹੜਾ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਸੀਵਰੇਜ 'ਚ ਪਾ ਰਿਹਾ, ਉਹਦਾ ਇੱਕ ਜਿਹੜਾ ਹੈਗਾ ਉਹ ਕੋਰਟ ਕੇਸ ਕਰਕੇ ਜਿੱਦਣ ਉਹ ਹੋ ਗਿਆ ਤੇ 100% ਜਿਹੜਾ ਹੈਗਾ ਇੰਡਸਟਰੀ ਵਾਲਾ ਤੇ ਮਿਊਨਿਸਪਲ ਕਾਰਪੋਰੇਸ਼ਨ ਦਾ ਪਾਣੀ ਰੁਕ ਜਾਣਾ। ਤੇ ਤੀਸਰਾ ਰਹਿ ਗਿਆ ਗਊਸ਼ਾਲਾ ਦਾ, ਜਿਹੜੇ ਹੈਗੇ ਆ ਡੈਰੀਆਂ ਦਾ ਪਾਣੀ, ਉਹਦੇ ਵਾਸਤੇ ਵੀ ਇੱਕ ਟਰੀਟਮੈਂਟ ਪਲਾਂਟ ਚੱਲ ਪਿਆ। ਦੂਸਰਾ ਜਿਹੜਾ ਹੋਗਾ ਗੈਸ ਵਾਲਾ, ਉਹ ਆਉਣ ਵਾਲੇ ਸਮੇਂ ਚੱਲ ਗਿਆ, ਉਹਦਾ ਮਸਲਾ ਵੀ ਹੱਲ ਹੋਣਾ। ਉਹ ਜਿੰਨਾ ਚਿਰ ਨਹੀਂ ਲੱਗਦਾ, ਉਹਨਾਂ ਨੇ ਕਿਹਾ ਕਿ ਅਸੀਂ ਟੈਂਪਰੇਰੀ ਪ੍ਰਬੰਧ ਕਰਾਂਗੇ, ਗੋਹਾ ਜਿਹੜਾ ਹੈਗਾ ਅਸੀਂ ਇਹਨੂੰ ਚੁਕਾਵਾਂਗੇ।
ਤੇ ਅੱਜ ਦੀ ਮੀਟਿੰਗ ਜਿਹੜੀ ਹੋਈ ਉਹਦੇ ਬਾਰੇ ਕੀ ਕਹਿਣਾ?
ਬਾਬਾ ਜੀ, ਇਸ ਵਾਰ ਸਰਕਾਰ ਦੇ ਉੱਤੇ
ਅੱਜ ਵਾਲੀ ਮੀਟਿੰਗ 'ਚ ਇਹ ਸਾਰੇ ਡਿਸਕਸ ਹੋਏ।
ਤੇ ਦੂਸਰੀ ਜਿਹੜਾ 24 ਅਗਸਤ ਨੂੰ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਪਬਲਿਕ ਐਕਸ਼ਨ ਕਮੇਟੀ ਵਾਲੇ, ਉਹਨਾਂ ਦਾ ਬੰਨ ਮਾਰ ਦੇਣਾ ਹੈਗਾ ਪਾਣੀ ਨਹੀਂ
ਨਹੀਂ, ਉਹ ਤਾਂ ਕੋਈ ਜਿਹਨੂੰ ਨਹੀਂ, ਉਹ ਤਾਂ ਕਿਸੇ ਨੂੰ ਵੀ ਕੋਈ ਤਕਲੀਫ ਆ ਲੋਕਾਂ ਨੂੰ, ਇਹ ਜਿਹੜਾ ਹੈਗਾ ਮੁੱਦੇ ਦੇ ਉੱਤੇ, ਕਿਉਂਕਿ ਜਿਹੜੇ ਲੋਕ ਮੋਹਰੇ ਪਾਣੀ ਪੀ ਰਹੇ ਆ, 2.5 ਕਰੋੜ ਲੋਕ ਰਾਜਸਥਾਨ ਦੇ ਵਿੱਚ ਆ, ਮਾਲਵੇ ਦੇ ਵਿੱਚ ਜਿਹੜੇ ਪੀਂਦੇ, ਉਹਨਾਂ ਦੀ ਵੱਡੀ ਤਕਲੀਫ ਆ। ਉਹ ਪ੍ਰੋਟੈਸਟ ਕਰਨ ਦਾ ਉਹਨਾਂ ਨੂੰ ਅਧਿਕਾਰ ਆ।
ਬਾਬਾ ਜੀ, ਇਸ ਵਾਰ ਲੱਗਦਾ ਕਿ ਇਸ ਵਾਰ ਫਿਰ ਇੱਕ ਵਾਰ ਤੋਂ ਮਾਮਲਾ ਜਿਹੜਾ ਕਿ ਠੰਡੇ ਬਸਤੇ ਵਿੱਚ ਪੈਂਦਾ ਹੋਇਆ ਨਜ਼ਰ ਆ, ਕਿਉਂਕਿ ਜਦੋਂ ਪਹਿਲਾਂ ਰਿਪੋਰਟਾਂ ਲਈਆਂ ਕਿ 36 ਤੋਂ 48 ਘੰਟੇ ਕਿਹਾ ਗਿਆ ਸੀ, ਪਰ ਹਾਲੇ ਤੱਕ ਰਿਪੋਰਟ ਨਹੀਂ ਆਈ।
ਨਹੀਂ, ਕੋਈ ਠੰਡੇ 'ਚ ਨਹੀਂ ਪੈਣਾ ਹੁਣ ਇਹ ਠੰਡੇ, ਹੁਣ ਇਹ ਠੰਡੇ 'ਚ ਨਹੀਂ ਪੈਣਾ, ਹੁਣ ਇਹ ਬੰਦ ਹੋਣਗੇ, ਇਹ ਤੁਹਾਨੂੰ ਗਾਰੰਟੀ ਦਿੰਦੇ ਆ।
ਬਾਬਾ ਜੀ, 2.5 ਸਾਲ ਦਾ ਸਮਾਂ ਵੀ ਬੀਤ ਚੁੱਕਿਆ, ਪਰ ਜੋ ਸਰਕਾਰ ਦਾ ਵਾਅਦਾ ਸੀ, ਲੁਧਿਆਣੇ ਦੀ ਵੋਟ ਬੈਂਕ ਜਿਹੜੀ ਹੈ ਇਸ ਤੇ ਖੜੀ ਸੀਗੀ ਵੀ ਹਾਂ ਬੁੱਢਾ ਨਾਲਾ ਸਾਹਿਬ ਉੱਪਰ ਨਹੀਂ ਹੋਇਆ,
ਨਹੀਂ, ਅਸੀਂ ਕਹਿੰਦੇ ਨਹੀਂ ਹੋਊਗਾ, ਕਿਉਂਕਿ ਉਹਦੇ ਵਿੱਚ ਨਹੀਂ ਨਹੀਂ, ਉਹਦੇ ਵਿੱਚ ਤੁਹਾਨੂੰ ਕਹਿੰਦੇ ਇੱਕ ਤਾਂ ਉਹ ਜਿਹੜਾ ਕੋਰਟ ਦਾ ਕੇਸ ਆ, ਜਿੱਦਣ ਉਹ ਹੋ ਗਿਆ ਤੇ ਸਮਝ ਲਓ ਉੱਪਰ ਵਾਲੇ ਬੰਨੇ ਵਾਲੇ ਸਾਰੇ ਪਾਣੀ ਉਹ ਬੰਦ ਹੋ ਜਾਣੇ ਆ।
ਕੋਈ ਸਮਾਂ ਬਾਉਂਡ ਹੋਊਗਾ?
ਦੂਸਰਾ ਜਿਹੜਾ ਹੈਗਾ ਇੱਕ ਜਿਹੜੇ ਇੰਡਸਟਰੀ ਵਾਲਾ ਨਾਲ ਹੀ, ਕਿਉਂਕਿ ਦੋ ਤਿੰਨ ਟਰੀਟਮੈਂਟ ਪਲਾਂਟ ਲੱਗੇ ਹੋਏ ਆ, ਅੱਗੇ ਉਹ ਚੱਲਦੇ ਨਹੀਂ ਸੀ, ਹੁਣ ਉਹ ਸਾਰੇ ਤਿੰਨੇ ਹੀ ਚੱਲਦੇ ਆ। ਉਹਦੇ ਉੱਤੇ ਸਾਡੀ ਨਿਗਰਾਨੀ ਆ, ਅਸੀਂ ਰਾਤ ਨੂੰ ਵੀ ਉਹਦੇ ਜਿਹੜੇ ਹੈਗੇ ਸੈਂਪਲ ਭਰਦੇ ਆ ਤੇ ਉਹ ਜਿਹੜੇ ਹੈਗੇ ਜੇ ਸਾਨੂੰ ਲੱਗਦਾ ਕਿ ਜਦੋਂ ਇੱਥੇ ਵੀ ਬਾਬਾ ਜੀ ਅੱਜ ਟਰੀਟਮੈਂਟ ਪਲਾਂਟ ਦੇ ਕੋਈ ਪ੍ਰੋਬਲਮ ਆ ਰਹੀ ਹੈ ਤੇ ਅਸੀਂ ਰਾਤ ਨੂੰ ਵੀ ਇੱਥੇ ਬੰਦੇ ਭੇਜਦੇ ਆ, ਸਾਰੀ ਉਹਦੀ ਜਿਹੜੀ ਹੈਗੀ ਆ ਮਿਊਨਿਸਪਲ ਕਮੇਟੀ ਨੂੰ।
ਬਾਬਾ ਜੀ, ਜਿਹੜੀ ਸਕੈਟਰ ਡਾਈਂਗਾਂ ਨੇ ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਜਦ ਕਿ 40?
ਨਹੀਂ, ਇਉਂ ਆ ਨਾ, ਜਿਹੜਾ ਜਿੱਦਣ ਅਸੀਂ ਪਹਿਲੇ ਦਿਨ ਇੱਥੇ 2 ਫਰਵਰੀ ਨੂੰ ਆਏ ਆ, ਉਸ ਦਿਨ ਜਿਹੜਾ ਮਿਊਨਿਸਪਲ ਕਮੇਟੀ ਦਾ ਟਰੀਟਮੈਂਟ ਪਲਾਂਟ ਸੀ ਉਹਦੇ ਵਿੱਚ 149 MLD ਪਾਣੀ ਆ ਰਿਹਾ।
ਬਾਬਾ ਕੈਮਰਾ ਫੇਸ।
ਜਦੋਂ ਅਸੀਂ ਉਹ ਸਾਰੀ ਚੈਕਿੰਗ ਕੀਤੀ ਤੇ ਉਹ 99 MLD ਹੋ ਗਿਆ, ਕਿਉਂਕਿ ਜਿਹੜਾ ਇੰਡਸਟਰੀਅਲ ਪਾਣੀ ਸੀ ਹੁਣ ਉਹ 21 ਇੰਡਸਟਰੀ ਜਿਹੜੀ ਹੈਗੀ ਆ ਡਾਈਂਗਾਂ ਉਹ ਰੋਜ਼ਾਨਾ ਬੰਦ ਕਰਦੇ ਆ ਤੇ ਤਾਂ ਜਿਹੜਾ ਪਾਣੀ ਉਹ ਜਿਹੜਾ ਹੈਗਾ ਟਰੀਟ ਹੁੰਦਾ, ਕਿਉਂਕਿ ਅੱਗੇ 21 ਡਾਈਂਗਾਂ ਦਾ ਪਾਣੀ ਇਹਦੇ ਵਿੱਚ ਹੀ ਆਉਂਦਾ ਸੀ ਕਿਸੇ ਨਾ ਕਿਸੇ ਗਲਤ ਤਰੀਕੇ ਨਾਲ।
ਬਾਬਾ ਜੀ, ਜਿਹੜੀ 40 ਸਕੈਟਰ ਡਾਈਂਗਾਂ ਨੇ ਬੰਦ ਕਰਨ ਦੇ ਆਰਡਰ ਹੋਏ ਹੋਏ ਨੇ ਤੇ ਉਹਨਾਂ ਨੂੰ ਕਨੈਕਸ਼ਨ ਕੱਟਣ ਦੇ ਆਰਡਰ ਨੇ, ਪਰ ਫਿਰ ਵੀ ਉਹ ਫਾਈਲ ਦੱਬੀ ਹੋਈ ਆ, ਉਹਦੇ ਤੇ ਕਿਉਂ ਨਹੀਂ ਕਾਰਵਾਈ ਹੁੰਦੀ ਪਈ?
ਇਹ ਉਹ ਨਾ ਉਹਦੇ ਉੱਤੇ ਕਾਰਵਾਈ ਅਸੀਂ ਮਿਊਨਿਸਪਲ ਜਿਹੜੀ ਵਿਧਾਨ ਸਭਾ ਕਮੇਟੀ ਦੇ ਵਿੱਚ ਵੀ ਇਹ ਜਿਹੜਾ ਹੈਗਾ ਮੁੱਦਾ ਉਠਾਇਆ ਸੀ ਤੇ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਹੋਰ ਟਾਈਮ ਨਾ ਦਿੱਤਾ ਜਾਵੇ।
ਨਹੀਂ, ਉਹਨਾਂ ਤੇ ਆਰਡਰ ਹੋਏ ਹੋਏ ਨੇ, ਫਿਰ ਵੀ ਕਿਉਂ ਨਹੀਂ ਕਾਰਵਾਈ? ਫਿਰ
ਕਿਉਂ ਨਹੀਂ, ਉਹ ਤਾਂ ਹੁਣ ਜਿਹੜੀ ਹੈਗੀ ਅਸੀਂ ਕਹਿ ਹੀ ਸਕਦੇ ਹਾਂ, ਉਹਦਾ ਜਵਾਬ ਦੇ ਤਾਂ ਉਹ ਵੀ ਹੈ, ਕਿਉਂਕਿ ਜਿਹੜਾ ਇਹਦੇ ਵਿੱਚ ਦੋ ਚੀਜ਼ਾਂ ਹੋ ਰਹੀਆਂ। ਇੱਕ ਤਾਂ ਜਿਹੜਾ ਹੈਗਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਤਕਰੀਬਨ 10,000 ਕਰੋੜ ਰੁਪਈਆ ਐਨਵਾਇਰਮੈਂਟ ਕੰਪਨਸੇਸ਼ਨ ਪੈ ਰਿਹਾ, ਜਿਹੜਾ ਇਕੱਲਾ ਇੱਕ ਬੁੱਢੇ ਦਰਿਆ ਨਹੀਂ, ਵੱਖ-ਵੱਖ ਥਾਵਾਂ ਤੇ ਜਿਹੜੀ ਸੋਲਿਡ ਵੇਸਟ ਦਾ ਉਹ ਵੀ ਪੈ ਰਿਹਾ। ਉਹਨੂੰ ਜਿਹੜਾ ਹੈਗਾ ਰੋਕਣਾ ਜਾਂ ਹੈਗਾ ਉਹ ਮਹਿਕਮੇ ਦੀ ਉਹਦੀ ਜਵਾਬਦੇਹੀ ਉਹ ਦੇ ਸਕਦੇ ਆ। ਸਾਡਾ ਮਕਸਦ ਹੈਗਾ ਉਹ ਚੀਜ਼ ਨੂੰ ਧਿਆਨ ਵਿੱਚ ਲਿਆਉਣਾ ਕਿ ਉਹ ਬੰਦ ਹੋਵੇ। ਅਸੀਂ ਇਹਦਾ ਜਿਹੜਾ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਲਿਖ ਰਹੇ ਹਾਂ, ਸਟੇਟ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਲਿਖ ਰਹੇ ਹਾਂ। ਤੁਹਾਨੂੰ ਉਹਦੀ ਜਿਹੜੇ ਹੈਗੀ ਆਪਣੀ ਕਾਪੀ ਦੇ ਸਕਦੇ ਹਾਂ ਵੀ ਅਸੀਂ ਇਹ ਮੁੱਦਾ ਉਠਾ।
ਤੁਸੀਂ ਲੱਗਦੇ ਹੋ ਵੀ ਅਣਗਹਿਲੀ ਸਭ ਤੋਂ ਵੱਡੀ ਨਗਰ ਨਿਗਮ ਲੁਧਿਆਣਾ ਦੀ ਆ।
ਨਹੀਂ, ਅਣਗਹਿਲੀ ਇਹਦੇ ਪਿੱਛੇ ਕੁਝ ਪ੍ਰੈਸ਼ਰ ਹੈ ਜਿਹੜਾ ਵੱਡੇ ਲੋਕਾਂ ਨਾਲ ਜਦੋਂ ਪੈਂਦਾ ਨਾ, ਉਹ ਪ੍ਰੈਸ਼ਰ ਆ, ਉਹ ਪ੍ਰੈਸ਼ਰ ਵੀ ਖਤਮ ਹੋਊਗਾ ਜਦੋਂ ਹੁਣ ਕੋਰਟ ਦੇ ਕਹਿ ਰਹੀ ਹੈ। ਹੁਣ ਚੀਫ ਸੈਕਟਰੀ ਨੂੰ ਜਿਹੜਾ ਹੈਗਾ ਉਹ ਜਵਾਬਦੇਹ ਦੇ ਬਣੇ ਹੋਏ ਆ। ਜਦੋਂ ਉੱਪਰੋਂ ਅੱਗੇ ਸੀਗਾ, ਜਦੋਂ ਕੋਰਟ ਦਾ ਕੇਸ ਹੁੰਦਾ ਸੀ ਤੇ ਇੱਕ ਐਸਡੀਓ ਨੂੰ ਭੇਜ ਦਿੱਤਾ ਜਾਂਦਾ ਸੀ ਜਾਂ ਐਕਸੀਅਨ ਨੂੰ ਭੇਜ ਦਿੱਤਾ ਜਾਂਦਾ ਸੀ। ਹੁਣ ਸਿੱਧਾ ਜਿਹੜਾ ਹੈਗਾ ਚੀਫ ਸੈਕਟਰੀ ਜਿਹੜਾ ਹੈਗਾ ਉਹਦੇ ਜਵਾਬਦੇਹ ਆ। ਆਉਣ ਵਾਲੇ ਸਮੇਂ 'ਚ ਰਿਜ਼ਲਟ ਤੁਹਾਨੂੰ ਜ਼ਰੂਰ ਦਿਸਣਗੇ।
ਤੇ ਲੱਗਦਾ ਹੈਗਾ ਦਬਾਅ ਕਰਕੇ ਜਿਹੜਾ ਬੁੱਢਾ ਦਰਿਆ ਸਾਫ਼ ਨਹੀਂ ਹੋ ਰਿਹਾ?
ਹੈਂ?
ਵੀ ਦਬਾਅ ਸਿਆਸੀ ਦਬਾਅ।
ਨਹੀਂ, ਉਹ ਤਾਂ ਹੋ ਸਕਦਾ ਸੀ, ਉਹ ਨਹੀਂ ਕਹਿ ਸਕਦੇ, ਤੁਸੀਂ ਲੁਧਿਆਣੇ ਰਹਿੰਦੇ, ਜ਼ਿਆਦਾ ਉਹਦਾ ਦੇਖ ਸਕਦੇ ਆ, ਪਰ ਉਹਦਾ ਦਬਾਅ ਜ਼ਿਆਦਾ ਚਿਰ ਨਹੀਂ ਹੁਣ ਰਹਿ ਸਕਦਾ ਕਿਉਂਕਿ ਹੁਣ ਕੋਰਟ ਬੜੀ ਸਖਤ ਹੋ ਗਈ ਹੈ।
ਤੇ ਹੁਣ ਤਾਂ ਹੈਗਾ ਤਾਂ ਹੈ ਜੀ, ਇਹ ਦਬਾਅ ਤਾਂ ਹੈਗਾ।
ਨਹੀਂ, ਉਹਦਾ ਕਾਰਨ ਤਾਂ ਕੋਈ ਹੈਗਾ ਜੇ ਨਹੀਂ ਕੱਟ ਰਹੇ ਤਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।